ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਜਰਨੈਲ ਨਿੱਕੂਵਾਲ ਜੀ ਸਾਡੇ ਇੱਕ ਛੋਟੇ ਜਿਹੇ ਬੁਲਾਵੇ ਤੇ ਸਾਡੇ ਵਿਚਕਾਰ ਪਹੁੰਚੇ। ਇਹਨਾਂ ਦਾ ਇੱਥੇ ਆਉਣ ਤੇ ਜਿੱਥੇ ਕਲੱਬ ਵੱਲੋਂ, ਕਲੱਬ ਦੇ ਕਲਾਕਾਰਾਂ ਵੱਲੋਂ ਜੀ ਆਇਆਂ ਕਰਦਾ ਹਾਂ, ਉੱਥੇ ਹੀ ਆਈਆਂ ਚੰਦਰ ਮਹਾਰਾਜ ਕੀ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਮੈਂ ਬੇਨਤੀ ਕਰਾਂਗਾ ਸਿਟੀ ਪੁਲਿਸ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਨਸੀਮ ਖਾਨ ਜੀ, ਜੋ ਕਿ ਬੰਦੋਬਸਤ ਡਿਊਟੀ ਤੇ
ਪਹਿਲਾਂ ਤਾਂ ਧੰਨਵਾਦ ਗੱਲੂ ਜੀ ਦਾ, ਰਾਮ ਪਰਾਸ਼ਰ ਜੀ ਦਾ, ਜਿਹਨੇ ਇੱਥੇ ਮੈਨੂੰ ਬੁਲਾਇਆ, ਮੌਕਾ ਦਿੱਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਦੂਸਰੀ ਗੱਲ ਮੈਂ ਇਹ ਜ਼ਰੂਰ ਕਰਨੀ ਹੈ, ਜਿਹੜਾ ਭਗਵਾਨ ਰਾਮ ਹੈ, ਇੱਕ ਐਸਾ ਚਰਿੱਤਰ ਹੈ ਜਿਹੜਾ ਮਾਪਿਆਂ ਦਾ ਕਹਿਣਕਾਰ ਹੈ, ਤਾਂ ਹੀ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ। ਅਜੋਕੇ ਸਮੇਂ 'ਚ ਭਗਵਾਨ ਰਾਮ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਹੈ, ਉਹ ਇੰਨੀਆਂ ਜ਼ਿਆਦਾ ਸਾਰਥਕ ਹੈ, ਜੇ ਅਸੀਂ ਉਹਨਾਂ ਤੇ ਅਮਲ ਕਰੀਏ ਤਾਂ ਦੁਨੀਆ ਦਾ ਕਲਿਆਣ ਹੋ ਸਕਦਾ। ਕਿਉਂਕਿ ਸੋਸ਼ਲ ਮੀਡੀਆ, ਆਧੁਨਿਕਤਾ ਦੇ ਦੌਰ ਵਿੱਚ ਅਸੀਂ ਬਜ਼ੁਰਗਾਂ ਦਾ ਸਤਿਕਾਰ ਕਰਨਾ ਭੁੱਲ ਗਏ, ਕਿਉਂਕਿ ਭਗਵਾਨ ਰਾਮ ਜੀ ਨੇ ਸਾਨੂੰ ਦੱਸਿਆ ਵੀ ਬਜ਼ੁਰਗਾਂ ਦਾ ਕਿਹਾ ਮੰਨ ਕੇ ਹੀ ਸਤਿਕਾਰ ਕੀਤਾ ਜਾ ਸਕਦਾ ਔਰ ਇਹ ਸਿੱਖਿਆਵਾਂ ਤੇ ਅਮਲ ਕਰਕੇ ਹੀ ਮਨੁੱਖਤਾ ਦਾ ਕਲਿਆਣ ਹੋ ਸਕਦਾ। ਜੈ ਸ਼੍ਰੀ ਰਾਮ। Thank you, thank you very much.
ਲੀਲਾ ਜਿਹੜੇ ਉਤਸਵ ਕਲੱਬ ਹੈ, ਉਹਦੇ ਵੱਲੋਂ ਪੁੱਡਾ ਮਾਰਕੀਟ ਅਨੰਦਪੁਰ ਸਾਹਿਬ ਵਿੱਚ ਬੀਤੇ ਲੰਬੇ ਸਮੇਂ ਤੋਂ ਰਾਮਲੀਲਾ ਦਾ ਜਿਹੜਾ ਮੰਚਨ ਕੀਤਾ ਜਾ ਰਿਹਾ। ਬਲਰਾਮ ਪਰਾਸ਼ਰ ਤੇ ਰਾਮ ਪਰਾਸ਼ਰ ਜੀ, ਇਹਨਾਂ ਦੀਆਂ ਤਿੰਨ ਪੀੜ੍ਹੀਆਂ ਹੋ ਚੁੱਕੀਆਂ ਇੱਥੇ, 1962 ਤੋਂ ਲਗਾਤਾਰ ਇਹ ਚੱਲ ਰਿਹਾ ਹੈ ਔਰ ਲੋਕਾਂ ਦਾ ਬੜਾ ਰੁਝਾਨ ਹੈ। ਇਹਨਾਂ ਵੱਲੋਂ ਅਪੀਲ ਹੈ ਕਿ 2 ਅਕਤੂਬਰ ਨੂੰ ਸ਼ਾਮੀ 5 ਵਜੇ ਤੋਂ ਪਸ਼ੂ ਮੰਡੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਦੁਸਹਿਰੇ ਦਾ ਜਿਹੜਾ ਆਯੋਜਨ ਕੀਤਾ ਜਾਵੇਗਾ ਔਰ ਸੰਗਤਾਂ ਨੂੰ ਅਪੀਲ ਹੈ, ਹੁੰਮ ਹੁਮਾ ਕੇ ਦੁਸਹਿਰੇ ਵਿੱਚ ਪਹੁੰਚੋ।
ਇਹ ਜਿਹੜੀ ਰਾਮਲੀਲਾ ਏ, ਇਹ ਪਿਛਲੇ ਤਕਰੀਬਨ ਸੰਨ 1962 ਤੋਂ ਸਾਡੇ ਦਾਦਾ ਪੰਡਤ ਗਿਆਨ ਚੰਦ ਪਰਾਸ਼ਰ ਜੀ ਜਿਹੜੇ ਹੈ, ਉਹ ਕਰਵਾਉਂਦੇ ਆ ਰਹੇ ਸੀ। ਉਸ ਤੋਂ ਬਾਅਦ ਸਾਡੇ ਫਾਦਰ ਨੇ ਰਾਮਲੀਲਾ ਨੂੰ ਨਿਰੰਤਰ ਜਾਰੀ ਰੱਖਿਆ। 1997 ਦੇ ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਸਾਡੇ ਬੜੇ ਭਰਾ ਰਾਮ ਪਰਾਸ਼ਰ ਜੀ ਨੇ ਇਹਦੀ ਜਿਹੜੀ ਪ੍ਰਧਾਨਗੀ ਆ, ਉਹ ਸੰਭਾਲੀ ਹੈ ਤੇ ਤਕਰੀਬਨ 1997 ਤੋਂ ਲੈ ਕੇ ਹੁਣ ਤੱਕ ਜੇ ਅਸੀਂ ਗਿਣੀਏ ਤਾਂ ਤਕਰੀਬਨ ਸਾਨੂੰ 30 ਕੁ ਸਾਲ ਦਾ ਸਮਾਂ ਜਿਹੜਾ ਹੈ ਉਹ ਹੋ ਚੱਲਿਆ ਹੈ ਇਸੀ ਸਟੇਜ ਤੇ ਰਾਮਲੀਲਾ ਕਰਵਾਉਂਦਿਆਂ ਨੂੰ। ਮਾਤਾ ਸ਼੍ਰੀ ਨੈਣਾ ਦੇਵੀ ਦੇ ਚਰਨਾਂ ਦੇ ਵਿੱਚ ਵਸੀ ਇਹ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਜਿਹੜੀ ਪ੍ਰਭੂ ਸ਼੍ਰੀ ਰਾਮ ਦੀ ਰਾਮਲੀਲਾ ਹੈ, ਇਹ ਹਰ ਸਾਲ ਅਸੀਂ ਇਹਦੀ ਤਿਆਰੀ ਕਰਕੇ ਇੱਥੇ ਕਰਵਾਉਂਦੇ ਆ। ਅਲੱਗ-ਅਲੱਗ ਕਲਾਕਾਰ ਪ੍ਰਭੂ ਸ਼੍ਰੀ ਰਾਮ ਜੀ ਦਾ, ਲਕਸ਼ਮਣ ਜੀ ਦਾ, ਭਰਾਤਾ ਲਕਸ਼ਮਣ ਜੀ ਦਾ, ਸੀਤਾ ਮਾਤਾ ਦਾ ਤੇ ਹੋਰ ਜਿਹੜੇ ਰੋਲ ਹੈ ਉਹ ਸਾਰੇ ਨਿਭਾਉਂਦੇ ਆਉਂਦੇ ਆ। ਅਸੀਂ ਰਾਮਲੀਲਾ ਉਤਸਵ ਕਮੇਟੀ, ਸਾਡੀ ਜਿਹੜੀ ਕਮੇਟੀ ਹੈ ਉਹਦਾ ਨਾਮ ਹੈ, ਔਰ ਸ਼੍ਰੀ ਸਨਾਤਨ ਧਰਮ ਸਭਾ ਅਨੰਦਪੁਰ ਸਾਹਿਬ ਦੇ ਝੰਡੇ ਹੇਠ ਅਸੀਂ ਇਹ ਸਾਰੇ ਆਯੋਜਨ ਜਿਹੜੇ ਹੈ ਹਰ ਸਾਲ ਵਿਜੇਦਸ਼ਮੀ ਵਾਲੇ ਦਿਨ, ਦੁਸ਼ਹਿਰੇ ਵਾਲੇ ਦਿਨ ਦੁਸ਼ਹਿਰਾ ਮੇਲਾ ਜਿਹੜਾ ਹੈ ਬੜੀ ਧੂਮ-ਧਾਮ ਨਾਲ ਕਰਵਾਇਆ ਜਾਂਦਾ ਹੈ। ਔਰ ਇਹ ਦੁਸ਼ਹਿਰਾ ਮੇਲਾ ਜਿਹੜਾ ਹੈ ਪਸ਼ੂ ਮੰਡੀ ਵਾਲੇ ਗਰਾਊਂਡ ਦੇ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਇਕੱਠੇ ਹੋ ਕੇ ਸਾਡੀ ਰਾਮਲੀਲਾ ਉਤਸਵ ਕਲੱਬ ਦੇ ਝੰਡੇ ਥੱਲੇ ਕਰਵਾਇਆ ਜਾਂਦਾ ਹੈ। ਸਮਾਂ ਬਹੁਤ ਬਦਲ ਗਿਆ ਜੀ। ਪਹਿਲਾਂ ਜਿਹੜੇ ਕਲਾਕਾਰ ਤੇ ਕਲਾਕਾਰਾਂ ਦੇ ਵਿੱਚ ਬੜੀ ਸ਼ਰਧਾ ਭਾਵਨਾ ਸੀ, ਹੁਣ ਥੋੜਾ ਜਿਹਾ ਕਲਾਕਾਰਾਂ ਦੇ ਵਿੱਚ ਵੀ ਔਰ ਜਿਹੜੇ ਸਾਡੇ ਸਮਾਜ ਦੇ ਲੋਕ ਹੈ ਉਹਨਾਂ ਦੇ ਵਿੱਚ ਵੀ ਰੁਝਾਨ ਘਟਿਆ ਹੈ, ਕਿਉਂਕਿ ਰਾਮਾਨੰਦ ਸਾਗਰ ਦੀ ਰਮਾਇਣ ਤੋਂ ਬਾਅਦ ਇਹ ਜਿਹੜੀ ਲੋਕਾਂ ਨੇ ਰਮਾਇਣ ਲਾਈਵ ਦੇਖੀ ਹੈ, ਉਸ ਤੋਂ ਬਾਅਦ ਲੋਕਾਂ ਦਾ ਕਰੇਜ਼ ਘਟ ਗਿਆ। ਪਰੰਤੂ ਫਿਰ ਵੀ ਅਜੋਕੇ ਸਮੇਂ ਦੇ ਵਿੱਚ ਅਸੀਂ ਖੁਸ਼ਕਿਸਮਤ ਹੈ ਕਿ ਜਿਹੜੇ ਸਾਡੇ ਸ਼ਹਿਰ ਦੇ ਲੋਕ ਹੈ, ਪਿੰਡਾਂ ਦੇ ਵਿੱਚ ਵੀ ਲੋਕ ਜਿਹੜੇ ਹੈ ਘੱਟ ਗਿਣਤੀ ਦੇ ਵਿੱਚ ਆ ਰਹੇ ਹੈ, ਪਰੰਤੂ ਲੇਕਿਨ ਰਾਮਲੀਲਾ ਦੇਖਣ ਦੇ ਲਈ ਜ਼ਰੂਰ ਆਉਂਦੇ ਹੈ। ਨਿਰੰਤਰ 1962 ਤੋਂ ਚੱਲਦੀ ਆ ਰਹੀ ਹੈ। ਪਹਿਲਾਂ ਮੇਰੇ ਦਾਦਾ ਜੀ ਪੰਡਤ ਗਿਆਨਚੰਦ ਪਰਾਸ਼ਰ ਰਾਮਲੀਲਾ ਕਰਵਾਉਂਦੇ ਰਹੇ ਹੈ। ਉਸ ਤੋਂ ਬਾਅਦ ਜਿਹੜੀ ਇਹ ਲੀਲਾ ਹੈ ਸਾਡੇ ਪਿਤਾ ਜੀ ਸੁਭਾਸ਼ ਚੰਦਰ ਮਾਣਾ ਜੀ ਨੇ ਸ਼ੁਰੂ ਕਰਵਾਈ। ਉਸ ਤੋਂ ਬਾਅਦ ਮੇਰੇ ਭਰਾ ਜਿਹੜੇ ਰਾਮ ਪਰਾਸ਼ਰ ਜੀ ਵੱਲੋਂ ਇਹ ਜਿਹੜੀ ਰਾਮਲੀਲਾ ਹੈ ਇਹ ਨਿਰੰਤਰ ਕਰਵਾਈ ਜਾ ਰਹੀ ਹੈ ਔਰ ਇਸ ਲੀਲਾ ਨੂੰ ਚੱਲਦਿਆਂ ਨੂੰ ਤਕਰੀਬਨ 30 ਸਾਲ ਤੋਂ ਉੱਪਰ ਦਾ ਸਮਾਂ ਹੈ ਉਹ ਹੋ ਚੁੱਕਿਆ ਹੈ। ਅੱਛਾ, ਘੁਮਾਣੀ ਵੀ ਸੀ।
ਜੈ ਸ਼੍ਰੀ ਰਾਮ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸਾਡੇ ਨਸੀਬ ਖਾਨ ਜੀ ਜੋ ਕਿ ਹਰ ਸਾਲ ਸਾਡੇ ਵਿਚਕਾਰ ਆਉਂਦੇ ਹੈ, ਜਿੱਥੇ ਸਿਟੀ ਪੁਲਿਸ ਥਾਣਾ ਵੱਲੋਂ ਇਹਨਾਂ ਦੀ ਡਿਊਟੀ ਇੱਥੇ ਲੱਗਦੀ ਹੈ, ਪਰੰਤੂ ਫਿਰ ਵੀ ਆਪਣੇ ਤਨ ਮਨ ਦੇ ਨਾਲ ਜੋ 501 ਰੁਪਏ ਦੀ ਰਾਸ਼ੀ ਸਾਡੇ ਕਲੱਬ ਨੂੰ ਦਾਨ ਦੇ ਰੂਪ ਵਿੱਚ ਦਿੱਤੀ ਗਈ ਹੈ, ਇਹਨਾਂ ਦਾ ਵੀ ਇੱਥੇ ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਧੰਨਵਾਦ ਹੈ। ਸੋ ਸਾਡੇ ਕਾਲੜਾ ਸਾਹਿਬ ਦੋ ਸ਼ਬਦ ਬੋਲਣਾ ਚਾਹੁੰਦੇ ਹੈ। ਲੋ ਕਾਲੜਾ ਜੀ।
जय श्री राम। सभी बहनों, भाइयों और बच्चों से निवेदन है, देखो हमारे सब इन्होंने ये संस्था बना रखी है, आज भी इस लेवल पे हमें ये दिखाया जा रहा है, तो मैं इनका सबका धन्यवाद बहुत तहे दिल से करता हूँ। इन सब कमेटी वालों का, इनका उत्साह बढ़ाया करो। ये कलाकार बैठे हैं, इनका उत्साह बढ़ाया करो। सबसे एक विनती है, तालियां मार के। तो मैं सबसे रिक्वेस्ट करता हूँ, सब तालियां मारे और अपनी संस्था और ये कलाकार है जो मेहनत कर रहे हैं, ये एक दिन की मेहनत नहीं है, पूरे दिन की मेहनत है। मैं ये आज नहीं बोलता कि एक दिन की मेहनत, 8 दिन की तो लाइव मेहनत है। पीछे का बैकग्राउंड देखो, कब से तैयारियां चल रही है, आगे की 2-4 दिन देखो। अपना ये टाइम जो ये हनुमान जी के लिए, श्री राम जी के लिए समर्पित कर रहे हैं, मैं इनका बहुत बड़ा धन्यवाद करता हूँ। एक बार फिर सब संस्था और कलाकारों के तालियां होनी चाहिए। जय श्री राम। और दर्शकों के लिए भी मैं कहता हूँ, आप सब उत्साह बढ़ाते हो, आप सबका बहुत बड़ा धन्यवाद। जय श्री बाबोसा, जय श्री राम।
ठीक है। बोल सियापति रामचंद्र महाराज की जय।
भाई, आज बहुत अच्छी बात बताई, परंतु ये बात समझ में नहीं आई। वो दो वरदान कौन से हैं?
कैकेयी रानी, जो तूने देवासुर संग्राम में महाराज, मुमकिन से मुमकिन भी काम हो जाएगा रानी। अभी अपना हार श्रृंगार उतारो।
तूने ठीक समय पर बतलाया है, परंतु अब तू बतला, मैं क्या करूं?
रानी, मुझको क्या गरज है, कोई राजा बने या कंगाल।
ਮੈਂ ਪ੍ਰੈਜ਼ੀਡੈਂਟ ਪ੍ਰੈਸ ਕਲੱਬ।
राम युवराज हो या भरत। शांति की देवी कहती है, वह अंदर से तुझ रथ के पहिए में जब तूने अपनी उंगली दी थी।
मुझे तो वो वरदान
ਹੁਣ ਮੈਂ ਬੇਨਤੀ ਕਰਾਂਗਾ ਜਰਨੈਲ ਨਿੱਕੂਵਾਲ ਜੀ ਨੂੰ ਕਿ ਆਈਆਂ ਹੋਈਆਂ ਸੰਗਤਾਂ ਦੇ ਸਨਮੁਖ ਪ੍ਰਭੂ ਸ਼੍ਰੀ ਰਾਮ ਜੀ ਦੇ ਜੀਵਨ ਤੇ ਦੋ ਸ਼ਬਦ ਜ਼ਰੂਰ ਕਹਿਣ। ਜਰਨੈਲ ਸਿੰਘ ਜੀ ਨਿੱਕੂਵਾਲ।
ਭਾਰਤ ਦੇਸ਼ ਮੇਰਾ।